ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਆ ਗਏ ਬਾਈ ਜਤਿੰਦਰ ਵੀਰੇ ਘਰਾਂ। 4511 ਤਿਆਰ ਕਰਾਇਆ ਬਾਈ ਨੇ। ਮੈਂ ਪਹਿਲਾਂ ਵੀ ਦੱਸਿਆ ਤਾ ਵੀਡੀਓ ਮਾ, ਉਦਣ ਮੈਨੂੰ ਟਾਈਮ ਨਹੀਂ ਲੱਗਿਆ ਜਾਣੇ ਦਾ। ਬਹੁਤ ਸੋਹਣਾ ਬਣਿਆ ਬਾਈ। 36 ਇੰਚ ਬੰਪਰ ਲੱਗਿਆ ਵਾ, ਹੁੱਡ ਲੱਗੀ ਵੀ ਹੈ, ਬਹੁਤ ਸੋਹਣਾ ਤਿਆਰ ਹੋਇਆ ਬਾਈ। ਆਪਣਾ ਥੋੜ੍ਹਾ ਜਿਹਾ ਫੋਨ ਪੁਰਾਣਾ, ਸਾਫ਼ ਨਹੀਂ ਆਂਦੀ ਵੀਡੀਓ। ਜਦ ਆਪਣਾ YouTube channel ਚੱਲ ਗਿਆ, ਫਿਰ ਆਪਾਂ ਲਿਆਵਾਂਗੇ ਨਵਾਂ ਫੋਨ। ਸਬਸਕ੍ਰਾਈਬ ਕਰੋ ਦੱਬ ਕੇ ਚੈਨਲ ਨੂੰ, ਗੱਡ ਕੇ ਸਪੋਰਟ ਕਰੋ। 4511 ਪੁਆਧ ਵਾਲੇ। ਇਹ ਹੋਇਆ ਬਾਈ ਤਿਆਰ ਆਪਣਾ 4511 ਬਾਈ ਕੇ ਲਾਣੇਦਾਰਾਂ ਕੀ, ਮਤਲਬ ਮਨਪਸੰਦ ਦਾ। ਪਹਿਲਾ ਟਰੈਕਟਰ ਇਹਨਾਂ ਨੇ 3511 ਲਿਆ ਤਾ ਸ਼ੁਰੂ ਮਾ। ਬਹੁਤ ਮਤਲਬ ਪੈਸੇ ਲਾਏ ਆ ਬਾਈ ਨੇ ਇਸ ਪਰ। ਜਾ ਰਹੇ ਹਾਂ ਬਾਈ ਆਪਾਂ 20 ਕਿੱਲਿਆਂ ਦੀ ਬਿਜਾਈ ਕਰਨ। ਟਰੈਕਟਰ ਆ ਗਿਆ, ਟੰਕੀਆਂ ਭਰ ਗਈਆਂ। ਇੱਧਰ 3630 ਕੀ ਭਰ ਗਈ ਟੰਕੀ ਤੇਲ ਕੀ। ਰੇਹ ਬੀਜ ਵਾਲੀ ਟਰਾਲੀ ਆ ਰਹੀ ਹੈ। 4511 ਧੋਇਆ ਪਹਿਲਾਂ। ਲੱਦ ਲਈ ਬਾਈ ਬੀਜ ਕੀ ਟਰਾਲੀ, ਰੇਹ ਬੀਜ ਕੀ। ਪੱਪੂ ਹੋ ਗਿਆ ਵਿਹਲਾ। ਕਣਕ ਬੀਜ ਗਈ ਪੱਪੂ ਕੀ ਸਾਰੀ। ਨਿਬੜ ਗਿਆ ਪੱਪੂ? 70 ਕਿੱਲੇ ਰਹਿ ਗਏ। ਚੱਲ ਠੀਕ ਹੈ ਬਾਈ, ਚਲਾਂ ਖੇਤ ਮਾ ਨੂੰ। ਟਾਈਮ ਬਹੁਤ ਹੋ ਗਿਆ, 10 ਵੱਜ ਗਏ। ਇਸ ਤਰ੍ਹਾਂ ਲੱਗ ਰਿਹਾ ਇਹਨੂੰ ਸਰਹੰਦ ਕੀ ਸਭਾ ਨੂੰ ਜਾਣਾ ਹੋਏ ਕਰਾ। ਇੰਨੀ ਧੁੰਦ ਪਈ ਵੀ ਹੈ, ਠੰਡ ਲੱਗ ਰਹੀ ਹੈ। ਸਪੈਸ਼ਲ ਐਡੀਸ਼ਨ, ਇਸ ਚੀਜ਼ ਦਾ ਮੁੱਲ ਹੈ ਬਾਈ। ਹੋਰ ਤਾਇਆ?
ਠੀਕ ਹੈ।
ਹੋਰ ਤਕੜਾ?
ਬੱਲੇ ਬੱਲੇ ਹੈ।
ਫੁੱਲ।
ਫੁੱਲ ਐਨ।
ਓਕੇ ਜੀ, ਚलें ਫਿਰ ਬਣ ਕੇ। ਕਿੰਨੇ ਵਜੇ ਤੱਕ ਨਿਬੇੜ ਦੇਂਗੇ? ਆ ਗਏ ਬਾਈ ਖੇਤ ਮਾ ਪੁਆਧ ਵਾਲੇ ਮੁੰਡੇ। ਬੰਦਾ ਲੱਗ ਗਿਆ ਰੇਹ ਝਾਰਨ। ਉਰੇ ਤੋਂ ਖਰਾ ਆਪਣਾ ਸਾਫ਼ ਹੈ, ਮਾੜਾ ਮੋਟਾ ਝਾਰੀ ਜਹਾਂ। ਪਰ ਇਹ ਬੰਦਿਆਂ ਨੇ ਤਾਂ ਸਾਰਾ ਹੀ ਝਾਰ ਕੇ ਪਾਇਆ ਇਹਨਾਂ ਨੇ, ਮੈਂ ਨਹੀਂ ਝਾਰਿਆ ਬਾਈ। ਤੇ ਪਿਛਲੇ ਸਾਲ ਵੀ ਸਾਰਾ ਰੇਹ ਝਾਰਿਆ ਤਾ ਵੀਰ ਨੇ, ਇਸ ਵਾਰੀ ਵੀ।
हमारे में डेली निकल रही है।
हमारे में डेली नहीं थी।
मेरे में डेली हो गई, बरसात में आया।
क्यों, हम इकट्ठा ही तो ढाई आया था सारा। हो गई भाई तैयारी, 11 बज गए पूरे, ਲੇਟ ਹੋ ਗਏ ਬਾਈ ਅੱਜ। ਇਹ ਮੀਟਿੰਗ ਮਾ ਜਾਣਾ ਗੰਨੇ ਵਾਲੀ ਮਾ, ਬਹੁਤ ਕੰਮ ਕਾਰ ਹੈ ਬਾਈ। ਕੱਲੀ ਜਿੰਦ ਨੂੰ ਮੁਲਾਹਜੇ ਬਾਹਲੇ, ਮੈਂ ਕਿਹਦਾ ਕਿਹਦਾ ਮਾਣ ਰੱਖ ਲਾਂ। ਉਧਰ ਆ ਗਿਆ ਟਰੈਕਟਰ ਬਾਈ 855, ਉਹ ਆ ਗਿਆ ਹਲ ਲੈ ਕੇ, ਜੋ ਪਾੜੇਗਾ ਜ਼ਮੀਨ ਨੂੰ। ਇੱਕ ਬਾਈ ਧੁੰਦ ਬਹੁਤ ਹੈ ਅੱਜ।
ਪਹੁੰਚ ਗਿਆ ਬਾਈ ਹਲ। ਬੀਜ ਕੀ ਲਿਆਇਆ ਤਾ, ਦੋ ਥੈਲੀਆਂ ਲੱਦ ਕੇ ਮਗਰਾਡਾਂ ਪਰ। ਬੀਜ ਰਲਾਵਾਂ ਬਾਈ, ਕਰਾਂ ਕੰਮ ਚੱਲਦਾ। ਇਹਨੂੰ ਲਾਇਆ ਹਲ ਮਾਰਨ ਮੁੰਡੇ ਨੂੰ, ਗੱਗੂ ਵੀ ਨਹੀਂ ਹਲੇ ਆਇਆ, ਇੱਧਰ ਬਾਈ ਵਾਲਾ ਡਰਾਈਵਰ ਵੀ ਨਹੀਂ ਆਇਆ, ਕੰਮ ਲੇਟ ਹੋ ਗਿਆ ਬਹੁਤ। ਅੱਜ ਤਾਂ ਨਹੀਂ ਤਾਈ ਬੀਜਦਾ ਉਹ।
ਜਬ ਸਾਡੇ ਕੋਲ ਗੰਨਾ ਸਪਲਾਈ ਹੋ, ਉਹ 150, 175 पे ਖਤਮ ਹੋ ਜਾ ਕਿੱਲੇ ਮਗਰ। ਅਸੀਂ ਚਾਹ ਸਾਡਾ ਉਹ ਐਵਰੇਜ ਕਮ ਸੇ ਕਮ 300 ਕੁਇੰਟਲ का तो ਆਵੇ। अब वो 300 का एਵਰੇਜ ਕਿੱਦਾਂ ਆਵੇਗਾ? ये दो ही कारण है, या तो अपनी पैदावार नहीं हो रही 300 ਕੁਇੰਟਲ की, या पैदावार हो रही, वो ਸਾਨੂੰ गन्ना नहीं मिल रहा 300 कुइंटल का। ਆਪਾਂ दोनों पे डिस्कस करने के लिए आए। पैदावार नहीं हो रही तो पैदावार 300 कुइंटल क्यों नहीं हो रही, और अगर गन्ना नहीं मिला तो ਸਾਡੀ कमी है या ਸਾਡੇ स्टाफ की कमी है या मिल की कमी है, ਆਪਾਂ उसे कैसे ਕਿੱਦਾਂ दूर करें जो हमें 300 कुइंटल कम से कम ਕਿੱਲੇ ਮਗਰ गन्ना मिले।
ਚੱਲ ਰਿਹਾ ਕੰਮ ਵੀਰ, 1 ਵੱਜ ਗਿਆ, ਤਿੰਨ ਘੇਰੇ ਬੀਜ ਗਏ, ਚੌਥੇ ਮੈਂ ਲਾਇਆ। ਰੋਟੀ ਲਿਆਇਆ ਤਾ ਬਾਈ ਜਾ ਕੇ। ਪਹਿਲਾਂ ਗਏ ਵੇ ਤੇ ਮੀਟਿੰਗ ਮਾ, ਮੀਟਿੰਗ ਦੀ ਗੰਨੇ ਵਾਲਿਆਂ ਦੀ ਵੀਡੀਓ ਐਡਿਟ ਕਰੀ ਵੀ, ਵਿੱਚ ਪਾਵਾਂਗਾ ਥੋੜ੍ਹੀ ਜਿਹੀ ਕੁ, ਇੰਨੀ ਕੁ ਬਣੀ ਹੈ ਬਾਈ। ਪੂਰਾ ਚੱਲ ਰਿਹਾ ਕੰਮ, ਐਨ ਵਧੀਆ ਬਣ ਗਏ ਖੇਤ, ਐਨ ਫਸਟ ਕਲਾਸ। ਫੂਸ ਫਾਸ ਸਭ ਵਿੱਚੋਂ ਲੰਘ ਗਿਆ। ਬੰਦਾ ਲਾਇਆ ਵਾ ਫੂਸ ਖੰਡਾਣ, ਜਿੱਥੇ ਜ਼ਿਆਦਾ ਤੱਗੀਆਂ, ਉਹਨੂੰ ਕਿਹਾ ਵੀ ਖੰਡਾ ਦੇ ਇਹਨੂੰ। ਦੂਏ ਗੇਅਰ ਮਾ ਚੱਲ ਰਹੇ ਆ ਬਾਈ ਟਰੈਕਟਰ। ਅੱਜ ਲੇਟ ਹੋ ਗਿਆ ਕੰਮ ਕਾਰ ਜਾ, ਮੀਟਿੰਗ ਤੀ ਕੁਛ ਊਂ ਹੀ ਲੇਟ ਹੋ ਗਏ। ਖਿਲਾਵਾਂ ਬਾਈ ਬੰਦਿਆਂ ਨੂੰ ਰੋਟੀ ਆਪਣਿਆਂ ਨੂੰ। ਆ ਜਾਓ ਬਾਈ, ਛਕ ਲਿਓ ਰੋਟੀ। ਨੇੜੇ ਨੂੰ ਲਿਆ ਕੈਮਰਾ। ਛਕ ਲਿਓ ਬਾਈ ਰੋਟੀ, ਆ ਜਾਓ। ਦਾਲ ਰੋਟੀ ਘਰ ਦੀ, ਦੀਵਾਲੀ ਅੰਬਰਸਰ ਕੀ, ਦੀਵਾਲੀ ਅੰਬਰਸਰ ਦੀ ਬਾਈ।
बंदा कितना मालिक को खिला देते हैं, देखो कैसे हल रहा है।
ਬੜੀ ਔਖੀ ਹੈ ਬਾਈ ਉੱਚੇ ਨੀਵੇਂ ਖੇਤਾਂ ਮਾ ਕਣਕ ਬੀਜਣੀ। ਕਰਾ ਤਵੀ ਲਿਫਟ ਵਾਲਾ ਸੁਹਾਗਾ, ਜਿੰਨਾ ਜੀਰੀ ਮਾ ਸਮਾਨ ਚਾਹੀਦਾ, ਉਨਾ ਚਾਹੀਦਾ ਆਪਾਂ ਨੂੰ ਉਰੇ। ਜਿੱਥੇ ਜਿੱਥੇ ਬਾਈ ਡੂੰਘੀ ਦੈੜੀਆਂ ਦੀਆਂ, ਉਹ ਗਈਆਂ ਦਬ। ਮਤਲਬ ਉਰੇ ਤੇ ਲੈ ਕੇ 40 ਫੁੱਟ ਨੇ ਦੋ ਗੇੜੇ ਡੂੰਘੇ ਤੇ ਬਾਈ, ਇਸ ਮਾ ਬਿੱਗੇ ਮਾ ਤੇ ਮਿੱਟੀ ਪਾਈ ਹੈ ਲਿਫਟ ਵਾਲੇ ਸੁਹਾਗੇ ਗੈਲ ਖਿੱਚ ਖਿੱਚ ਕੇ ਬਾਈ। ਮਤਲਬ ਜਿੱਥੇ ਟੋਆ ਤਾ ਨਾ, ਉਹ ਦਬ ਗਿਆ ਜਗ੍ਹਾ ਅੱਧਾ ਅੱਧਾ ਫੁੱਟ। ਮਤਲਬ ਉੱਥੇ ਖੜਾ ਤਾ ਪਾਣੀ, ਇਹ ਆਪਾਂ ਨੇ ਪਾਣੀ ਕੇ ਉੱਪਰ ਕਣਕ ਬੀਜ ਦੀ ਬਾਈ। ਹਮੇਂ ਜਿਹੜਾ ਮੇਰਾ ਜਨਮ ਹੋਇਆ ਹੈ, ਉੱਚੇ ਨੀਵੇਂ ਖੇਤਾਂ ਮਾ ਹੋਇਆ ਤਾ। ਆਪਾਂ ਉੱਥੀ ਦੇ ਪਲੇਅਰ ਹੋਏ ਵੇ ਆ, ਆਪਣੇ ਲਾਣੇਦਾਰਾਂ ਨੇ ਸਿਖਾਏ ਵੇ ਆ, ਚਾਚੇ ਨੇ ਸਿਖਾਏ ਵੇ ਆ ਆਪਣੇ ਨੇ। ਮਾਨੇ ਬਾਈ ਸਾਰੀ ਜ਼ਮੀਨ ਆਪਣੀ ਪੱਧਰ ਕਰੀ ਹੈ। ਇਹ ਪੂਰਾ ਪਾਣੀ ਖੜਾ ਤਾ, ਜਮਾ ਪਾਣੀ, ਕਿਉਂ ਟੋਆ ਤਾ ਬਾਈ। ਯੋ ਲਾ ਲੈ 30 ਕੁ ਫੁੱਟ ਇੱਧਰ ਨੂੰ ਲੰਬਾ ਤਾ, 30 ਕੁ ਫੁੱਟ ਇੱਧਰ ਨੂੰ ਤਾ। ਇਸ ਮਾ ਪੈ ਗਿਆ ਹੋਣਾ ਘੱਟੋ ਘੱਟ 100 ਸੁਹਾਗਾ ਮਿੱਟੀ ਦਾ। ਇਹ ਬਹੁਤ ਉੱਥੇ ਤੱਕ ਖੇਤ ਸਾਫ਼ ਕਰ ਦਿਆ ਮੈਂ ਖਿੱਚ ਖਿੱਚ ਕੇ। ਇਹ ਤਾਂ ਹੀ ਮੈਂ ਕਰਾ ਮੰਗਾਇਆ, ਪਰਾਂ ਬਹੁਤ ਤਕੜਾ ਟੋਆ। ਇਸਕੇ ਉੱਪਰ ਨੂੰ ਬਾਈ ਸੁਪਰ ਸੀਡਰ ਲੰਘ ਜੇ ਥੋੜਾ ਥੋੜਾ ਜਿਹਾ ਉੱਪਰ ਨੂੰ ਲੰਘਿਆ, ਬਸ ਦਾਣੇ ਹੋ ਜਾਏਂਗੇ। ਫਿਰ ਬਾਈ ਜਦ ਪਹਿਲਾ ਪਾਣੀ ਲਾਵੇਂਗੇ, ਜਦ ਨਹੀਂ ਕਣਕ ਮਰਨੇ ਕੀ। ਜੇ ਬਾਈ ਚਾਂਸ ਆਪਾਂ ਗਿੱਲੇ ਮਾ ਨੂੰ ਲੰਘਾ ਕੇ ਬੋ ਵੀ ਦਹੇ ਆ, ਪਹਿਲੇ ਪਾਣੀ ਮਾ ਕਣਕ ਮਰ ਜੇਗੀ। ਇਬ ਆਪਣਾ ਮਤਲਬ ਪਹਿਲੇ ਪਾਣੀ ਮਾ ਕਣਕ ਨਹੀਂ ਮਰਨੇ ਕੀ। ਇਬ ਪਰਾਂ ਬਾਈ ਟੋਆ, ਉੱਥੇ ਕਰੇ ਗੈਲ ਪਹਿਲਾਂ ਮਿੱਟੀ ਪਾਵੇਂਗੇ, ਫਿਰ ਲਿਫਟ ਵਾਲੇ ਸੁਹਾਗੇ ਗੈਲ ਧੱਕੇਂਗੇ ਵਿੱਚ। ਹੌਲੈਂਡ ਨੇ ਤੋੜ ਦਿਆ ਕ੍ਰਾਸ। ਪਤਾ ਨਹੀਂ ਬਾਈ ਇਹਨੂੰ ਕਿਆ ਹੋ ਰਿਹਾ, ਕਿੰਨੀ ਕੁ ਜਾਨ ਹੈ। ਮੈਂ ਕੱਲ੍ਹ ਕੇ ਦੋ ਕ੍ਰਾਸ ਤੋੜ ਦੇ ਇਹਨੇ, ਬੜੇ ਮੁੱਛ ਕਰਦੇ ਆ। ਕ੍ਰਾਸ ਨਹੀਂ ਤੋੜਦਾ, ਮਤਲਬ ਜਿਹੜੇ ਸ਼ਾਫਟ ਹੈ ਨਾ ਪਿਛਲੀ ਪਾਈਪ ਵਾਲੀ, ਉਸੀ ਨੂੰ ਭੰਨਦੇ ਆ। ਇਸ ਤਰ੍ਹਾਂ ਖੜਿਆ ਬਾਈ ਪਾਣੀ। ਦੋ ਟੋਏ ਪੂਰ ਦੇ ਆਪਾਂ ਨੇ ਪਰਾਂ, ਤੀਏ ਕੀ ਬਾਰੀ ਹੈ, ਤੀਏ ਮੈਂ ਕਰਾ ਮੰਗਾਇਆ। ਇਸ ਮਾ ਲਾਗ ਲਾਗ ਬਾਈ ਸਾਰੀ ਗਿੱਲੀ ਮਿੱਟੀ ਹੈ, ਪਰਾਂ ਸੁੱਕੀ ਮਿੱਟੀ ਤੀ, ਲਿਫਟ ਵਾਲਾ ਸੁਹਾਗਾ ਧੱਕ ਦੇ ਤਾ। ਕਰੇ ਗੈਲ ਨੇੜੇ ਲਾ ਕੇ ਸੁੱਕੀ ਜਿਹੀ ਮਿੱਟੀ ਧੱਕ ਦੇਂਗੇ ਆਪਾਂ ਬਾਈ। ਮਹਾਰਾਜ ਬਾਈ ਵਧੀਆ ਦਾਣੇ ਕਰਦਾ ਬਾਈ, ਮਿਹਨਤ ਤਾਂ ਕਰ ਰਹੇ ਆ ਵੀਰ। ਇਹ ਆਪਣਾ ਗੰਨੇ ਦਾ ਕੰਮ ਚੱਲ ਜੇ ਬਾਈ ਪਹਿਲੀ ਤਰੀਕਾਂ ਦੇ, ਫਿਰ ਤੁਹਾਨੂੰ ਗੰਨੇ ਕੀ ਵੀਡੀਓ, ਮਿੱਲ, ਟਰੈਕਟਰ ਕੇ ਸਟੰਟ, ਟਰਾਲਾ ਬੜਾ ਭਰ ਭਰ ਕੇ ਗੰਨੇ ਦਾ ਜਾਇਆ ਕਰਿਆ ਮਿੱਲ ਨੂੰ। ਚੱਲ ਰਿਹਾ ਬਾਈ ਕੰਮ, ਭਰਦੇ ਆ ਬਾਈ ਟੋਏ ਟੂਏ ਸਾਰੇ, ਦੋ ਚਾਰ ਕਰੇ ਰਹਿ ਗਏ ਲਾਗਾਂ ਪਰ ਤੇ ਗੇਰਨੇ ਦੇ, ਗੇਰ ਰਿਹਾ ਉਹ। ਠੰਡ ਲੱਗਣ ਲੱਗ ਗਈ ਗੱਗੂ ਨੂੰ, ਟੋਪੀ ਲੈ ਲਈ ਦਾਲ ਹੈ। ਚੱਲ ਗਿਆ ਬਾਈ ਦੂਆ ਵੀ। ਇੱਕ ਗੇੜਾ, ਦੋ ਗੇੜਾ, ਤਿੰਨ ਗੇੜਾ, ਤੀਸਰਾ ਗੇੜਾ ਜਾ ਰਿਹਾ ਬਾਈ ਉਸਕਾ। ਕ੍ਰਾਸ ਲੈ ਕੇ ਆਇਆ ਸਮਰਾ ਕੇ ਘਨੌਰ ਦੇ, ਇੱਕ ਕੱਲ੍ਹ ਭੰਨਿਆ ਉਹਨੇ, ਇੱਕ ਅੱਜ ਭੰਨਿਆ।
ਵਧੀਆ ਬਣ ਗਿਆ ਬਾਈ ਐਨ, ਜਿੱਥੇ ਆਪਾਂ ਨੇ ਮਿੱਟੀ ਪਾਈ ਦੀ ਪਤਾ ਵੀ ਨਹੀਂ ਲੱਗਦਾ। ਪਰਾਂ ਥੋੜਾ ਜਿਹਾ ਰਹੇਗਾ ਮੈਨੂੰ ਲੱਗਾ, ਉੱਥੇ ਗਿੱਲਾ ਜ਼ਿਆਦਾ, ਚੀਕ ਹੈ ਉੱਥੇ। ਬਾਕੀ ਲੱਗ ਜਾ ਪਤਾ। ਚਾਹ ਆ ਗਈ ਬਾਈ, ਚਾਹ ਪੀਵਾਂ। ਓ ਤਾਇਆ ਬੈਠਿਆ ਏ ਸਾਡਾ ਜਨੇਸਰ। ਓ ਤਾਇਆ, ਇਹ ਸਾਡੀ ਸਬਜ਼ੀ ਭਾਜੀ ਲਾਈ ਹੋਈ ਹੈ ਬਾਈ। ਭਰ ਦਿਆ ਬਾਈ ਉਹ ਟੋਆ ਵੀ, ਖਾਸਾ ਗਿੱਲਾ ਸੁੱਕਾ ਜਿਹਾ ਹੋ ਗਿਆ ਬਾਈ। ਉਹ ਘੇਰਾ ਬੀਜੇਂਗੇ ਇੱਕ, ਬਾਕੀ ਇਹਨੂੰ 2 ਦਿਨ ਦੀ ਧੁੱਪ ਲਵਾਵਾਂਗੇ ਨੇ 2 ਕਿੱਲਿਆਂ ਨੂੰ। 2 ਕਿੱਲੇ ਤਲੇ ਉਹ ਪੀਰ ਬਾਬੇ ਵਾਲੇ, ਉਹਨਾਂ ਨੂੰ ਵੀ ਧੁੱਪ ਲਵਾਵਾਂਗੇ। ਕਿੱਲੇ ਰਹਿ ਜਾਏਂਗੇ ਆਪਣੇ, 2 ਔਰ 2 4, 3 7, 7 ਕਿੱਲੇ ਰਹਿ ਜਾਏਂਗੇ ਬਾਈ। ਉਹ 3 ਕਿੱਲੇ ਕੱਲ੍ਹ ਨੂੰ ਬੀਜ ਦੇਂਗੇ ਜਿਹੜੇ ਪਰਾਂ, ਇਹਨਾਂ ਨੂੰ ਧੁੱਪ ਲਵਾਵਾਂਗੇ ਬਾਈ। ਕਿਆ ਫਾਇਦਾ ਫਿਰ, ਰੱਸੀ ਬੜੇਗੀ। ਇਵਾ ਪੱਧਰ ਕਰਦੇ ਆ, ਦਿਹਾੜੀਆਂ ਦੂੜੀਆਂ ਚੱਕਦੀਆਂ, ਮੈਂ ਪਾੜ ਗਈ ਹੈਰੋ ਮਾਰਦੇ, ਮੈਂ ਖੁੱਲਾ ਪਿਆ ਰਹੇਗਾ ਖੇਤ। ਇਹ ਵੀ ਬਹੁਤ ਔਖਾ ਪੱਟ ਪਟਈਆ ਜਿਹਾ ਕਰਕੇ ਟੱਲਰਾਂ ਟੁੱਲਰਾਂ ਦਾ ਲੋਟ ਕਰਿਆ, ਸਿੱਧਾ ਜਿਹਾ ਕਰਿਆ ਬਾਈ। ਸੱਕ ਚੇੜ ਜਿਹਾ ਹੋਇਆ ਵਾ ਖੇਤ ਮਾ, ਸੱਕ ਚੇੜ ਜਿਹਾ ਨਹੀਂ ਹੁੰਦਾ, ਗਿੱਲੀ ਸੁੱਕੀ ਮਿੱਟੀ ਜੀ ਰਲੀ ਜੀ ਹੋਈ ਵੀ ਹੈ। ਯੋ ਘੇਰਾ ਐਨ ਵਧੀਆ ਬਣ ਗਿਆ। ਟੋਏ ਟੋਏ ਭਰ ਦੇ ਇਸਕੇ ਸੁੱਕੀ ਮਿੱਟੀ ਗੈਲ। ਉੱਪਰਲਾ ਖੇਤ ਵੀ ਐਨ ਵਧੀਆ ਬਣਿਆ। ਇਹਨੂੰ ਲੱਗੇ ਆ ਬੀਜਣ ਹੀ ਵਾ ਬਾਈ, ਉਹੀ ਘੇਰਾ ਬੀਜेंगे। ਹੈਰੋ ਲਿਆਵਾਂ ਬਾਈ ਪਾ ਕੇ, ਫਿਰ ਉਹ ਆਪਣਾ ਇਸ ਮਾ ਮਾਰਦੇ ਆ ਹੈਰੋ 2 ਕਿੱਲਿਆਂ ਮਾ, 2 ਕਿੱਲਿਆਂ ਮਾ ਤਲੇ ਮਾਰਦੇ ਆ ਪੀਰ ਬਾਬੇ ਵਾਲੇ ਮਾ, ਘੱਟ ਕਿੱਲੀ ਲਾ ਕੇ ਬਰੀਕ ਜਿਹਾ ਹੋ ਜਿਆ ਖੇਤ।